ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹੋਰ ਸੁਣਾਓ ਕੀ ਹਾਲ ਚਾਲ, ਠੀਕ ਠਾਕ ਸਾਰੇ ਮੇਰੇ ਵੀਰ ਭਰਾ? ਤੇ ਪਹਿਲਾਂ ਤੇ ਕਰੋ ਚੈਨਲ ਨੂੰ ਸਬਸਕ੍ਰਾਈਬ ਰਾਣਾ ਸਿਮਰ ਬਲੌਗ ਵੇਖਣ ਵਾਸਤੇ ਨਵੇਂ ਨਵੇਂ। ਤੇ ਅੱਜ ਅਸੀਂ ਚੱਲੇ ਆਂ ਜੀ ਗੁਰਦੁਆਰਾ ਬਟਾਲੇ ਲਾਗੇ ਆ ਨਾਗੀਵਾਨ ਸਾਹਿਬ, ਉੱਥੇ ਚੱਲੇ ਆ। ਟਾਈਮ ਹੋ ਗਿਆ ਆ ਬਾਰਾਂ ਵੱਜ ਗਏ ਆ। ਤੇ ਕਮੈਂਟ ਕਰਿਆ ਕਰੋ ਵੀ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਜੇ। ਤੇ ਅਸੀਂ ਹੋ ਗਿਆ ਰੈਡੀ, ਤੇ ਉਹ ਅਜੇ ਰੈਡੀ ਹੋਣ ਡਈ ਆ ਸੁਮਨ, ਤੇ ਟਾਈਮ ਹੋ ਗਿਆ ਜੇ ਬੜਾ ਜ਼ਿਆਦਾ, ਤੇ ਉਹ ਖਲੋਤੀ ਅਜੇ। ਤੇ ਵੇਖੋ ਜੀ ਕਿੰਨਾ ਕੁ ਟਾਈਮ ਲਾਉਂਦੀ ਹੈ ਜੇ ਹੈਂ। ਹੋਰ ਬਾਕੀ ਸਾਰੇ ਮੇਰੇ ਵੀਰ ਭਰਾ ਠੀਕ ਠਾਕ ਹੈ? ਜ਼ਰੂਰ ਯਾਰ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਰਾਣਾ ਸਿਮਰ ਬਲੌਗ ਵੇਖਣ ਵਾਸਤੇ। ਤੇ ਮੇਰੇ ਵੀਰ ਭਰਾ ਕਮੈਂਟ ਕਰ ਕਰ ਦੱਸਿਆ ਕਰੋ ਕਿੱਥੋਂ ਕਿੱਥੋਂ ਵੇਖਦੇ ਜੇ ਮੇਰੇ ਵੀਰ ਭਰਾ, ਭੈਣਾਂ, ਮਾਵਾਂ, ਸਾਰੇ ਜਾਣੇ ਵੀਰ ਮੇਰੇ ਦੱਸਿਆ ਕਰੋ, ਠੀਕ ਹੈ। ਤੇ ਅਸੀਂ ਹੁਣ ਚੱਲੇ ਹਾਂ ਤੇ ਤੁਹਾਨੂੰ ਮਿਲਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ। ਤੇ ਹੋਰ ਦੇਖੋ ਜੀ ਲੁੱਕ। ਤੇ ਹੁਣ ਅਸੀਂ ਜਾਵਾਂਗੇ ਤੇ ਘੰਟਾ ਤੇ ਜਾਣ ਹੀ ਲੱਗਣਾ ਆ, ਤੇ ਫਿਰ ਜਾ ਕੇ ਤੁਹਾਨੂੰ ਮਿਲਦੇ ਹਾਂ ਜੀ ਗੁਰਦੁਆਰੇ, ਕਰਾਉਂਦੇ ਹਾਂ ਨਾਲੇ ਦਰਸ਼ਨ, ਤੇ ਨਾਲੇ ਤੁਹਾਨੂੰ ਕਰਾਉਂਦੇ ਦਰਸ਼ਨ, ਨਾਲੇ ਅਸੀਂ ਕਰਨੇ ਜਾ ਕੇ ਦਰਸ਼ਨ। ਚੱਲ ਹੁਣ ਆ ਜਾ, ਕਿੰਨਾ ਟਾਈਮ ਹੋ ਗਿਆ ਹੈ, ਕਿੰਨਾ ਕੁ ਟਾਈਮ ਲਾਉਣਾ ਜੇ ਤੂੰ? ਧੁੱਪ ਬਹੁਤ ਸ਼ਾਨਦਾਰ ਨਿਕਲ ਆਉਂਦੀ ਹੁਣ, ਤੇ ਇਹ ਠੰਡ ਤੇ ਐਰਕਾ ਲੱਗਦਾ ਹੀ ਨਹੀਂ ਵੀ ਸਿਆਲ ਹੈਗਾ ਕਿ ਨਹੀਂ ਹੈਗਾ। ਠੰਡ ਉਹੋ ਜਿਹੀ ਪਈ ਵੀ ਨਹੀਂ ਐਰਕਾ, ਧੁੱਪਾਂ ਰੋਜ਼ ਹੀ ਅੱਠ ਨੌ, ਸਾਢੇ ਅੱਠ ਨੌ ਵਜੇ ਨਾਲ ਨਿਕਲ ਜਾਂਦੀ ਹੈ ਰੋਜ਼ ਹੀ। ਵੇਖਣੇ ਭਲਾ ਕੀ ਕਰਨ ਦੀ ਹੋਈ ਰੈਡੀ ਕਿ ਨਹੀਂ ਯਾਰ? ਹੈਂ, ਅਜੇ ਨਾ ਕੀ ਆ, ਪੰਜ ਮਿੰਟ ਅਜੇ ਵੀ ਲੱਗਣੇ ਇਹਦੇ ਆ। ਸਿਰ ਸੁਰ ਨਹਾ ਲਿਆ, ਚਲੋ ਜੀ ਵਧੀਆ ਹੋ ਗਿਆ, ਅਸੀਂ ਵੀ ਨਹਾ ਨੂਹ ਲਿਆ, ਨਹਾ ਲਿਆ ਆ ਸਿਰ ਸੁਰ, ਬਸ ਰੈਡੀ ਹੋਣਾ ਆ। ਤੇ ਰੈਡੀ ਹੋ ਕੇ ਮੁੜ ਕੇ ਜਾਂਦੇ ਆ ਜੀ ਗੁਰਦੁਆਰੇ ਮੱਥਾ ਟੇਕਣ, ਤੇ ਫਿਰ ਅਸੀਂ ਤੁਹਾਨੂੰ ਮਿਲਦੇ ਹਾਂ ਜੀ ਉੱਥੇ ਜਾ ਕੇ ਗੁਰਦੁਆਰੇ ਦੇ, ਕਰਾਉਂਦੇ ਹਾਂ ਜੀ ਦਰਸ਼ਨ। ਲੋ ਜੀ ਅਜੇ ਤੱਕ ਤਿਆਰ ਨਹੀਂ ਹੋਈ, ਸਾਢੇ ਬਾਰਾਂ ਹੋ ਗਏ ਆ, ਤੇ ਸੂਟ ਇਹਨੇ ਫੇਰ ਬਦਲ ਲਿਆ, ਇੱਕ ਜਿਹੜਾ ਦੂਸਰਾ ਪਾਇਆ ਸੀ ਉਹ ਲਾਹ ਕੇ, ਆਹੋ ਸੂਟ ਹੁਣ ਆਹ ਪਾ ਲਿਆ ਫੇਰ। ਉਹ ਨੀਲਾ ਜਿਹਾ ਪਾਇਆ ਸੀ ਬੜਾ ਵਧੀਆ ਸੀ, ਹੁਣ ਉਹ ਨਹੀਂ ਸਹੀ। ਚੱਲ ਹੁਣ ਵੀ ਕਿੰਨਾ ਟਾਈਮ ਲੱਗਣਾ ਜੇ ਯਾਰ, ਜਾਣ ਦਾ ਘੰਟਾ ਇੱਕ ਲੱਗ ਜਾਣਾ ਹੈ।
ਬਸ ਦੋ ਮਿੰਟ।
ਅਜੇ ਵੀ ਦੋ ਮਿੰਟ, ਗਿਆਰਾਂ ਵਜੇ ਦੀ ਦੋ ਦੋ ਮਿੰਟ ਹੀ ਕਰਨ ਡਈ ਅਜੇ ਹੈਂ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਰਾਣਾ ਸਿਮਰ ਬਲੌਗ ਵੇਖਣ ਵਾਸਤੇ। ਤੇ ਹੁਣ ਅਸੀਂ ਜਾਵਾਂਗੇ ਤੇ ਤੁਹਾਨੂੰ ਜਾ ਕੇ ਗੁਰਦੁਆਰੇ ਦੇ ਦਰਸ਼ਨ ਕਰਾਵਾਂਗੇ। ਤੇ ਕਮੈਂਟ ਕਰਕੇ ਦੱਸਿਓ ਮੇਰੇ ਵੀਰ ਭਰਾ ਭੈਣਾਂ ਵੀ ਕਿੱਥੋਂ ਕਿੱਥੋਂ ਵੇਖਦੇ ਜੇ ਤੁਸੀਂ, ਬਾਹਰ ਵਾਲੇ ਵੀ ਠੀਕ ਠਾਕ ਸਾਰੇ ਮੇਰੇ ਵੀਰ ਭਰਾ? ਤੇ ਪੱਕਾ ਯਾਰ ਕਮੈਂਟ ਕਰਿਆ ਕਰੋ ਮੇਰੇ ਵੀਰ ਭਰਾ ਸਾਰੇ, ਤੁਹਾਡੀ ਸਪੋਰਟ ਦੀ ਲੋੜ ਹੈ, ਤੁਸੀਂ ਸਪੋਰਟ ਕਰਨੀ ਮੇਰੇ ਭਰਾ ਸਾਰਿਆਂ ਨੇ, ਠੀਕ ਜੀ। ਟਾਈਮ ਕਿੰਨਾ ਹੋ ਗਿਆ, ਤੁਹਾਨੂੰ ਟਾਈਮ ਵਿਖਾਉਣਾ ਇੱਕ ਮਿੰਟ ਫੋਨ 'ਤੇ ਕਿੰਨਾ ਟਾਈਮ ਹੋ ਗਿਆ ਇਹਦਾ, ਅਜੇ ਤੱਕ ਰੈਡੀ ਨਹੀਂ ਹੋਣ ਦੀ। ਤੇ ਟਾਈਮ ਵੇਖ ਲਓ, ਬਾਰਾਂ ਵੱਜ ਕੇ ਤੇ ਪੰਦਰਾਂ ਮਿੰਟ ਹੋ ਗਏ ਆ ਤੇ ਅਜੇ ਤੱਕ ਰੈਡੀ ਨਹੀਂ ਹੋਈ। ਤੇ ਵੇਖੋ ਕਿੰਨਾ ਟਾਈਮ ਹੋ ਗਿਆ, ਦਸ ਵਜੇ ਦੀ ਰੈਡੀ ਹੋਣ ਡਈ ਆ। ਪਤਾ ਨਹੀਂ ਕੀ ਕਰੀ ਜਾਣ ਡਈ ਆ। ਤੇ ਘੰਟਾ ਅੱਧਾ ਘੰਟਾ ਜਾਣ ਵੀ ਲੱਗਣਾ ਘੰਟਾ, ਤੇ ਮੁੜ ਕੇ ਠੰਡ ਹੋ ਜਾਂਦੀ ਸ਼ਾਮੀ ਪਈ, ਤੇ ਪਤਾ ਨਹੀਂ ਕੀ ਕਰਦੀ ਯਾਰ। ਬਾਕੀ ਹੋਰ ਸੁਣਾਓ, ਬਾਕੀ ਸਾਰੇ ਵਧੀਆ ਠੀਕ ਠਾਕ? ਹੋ ਗਈ ਆ ਜੀ ਰੈਡੀ, ਅਜੇ ਵੀ ਕੋਟੀ ਨਹੀਂ ਪੈਣ ਡਈ ਇਹਦੀ ਹੈਂ। ਤੇ ਹੁਣ ਜਾਂਦੇ ਆ ਜੀ, ਬੜੀ ਮੁਸ਼ਕਲ ਸਾਢੇ ਬਾਰਾਂ ਹੋ ਗਏ ਆ ਤੇ ਸ਼ਾਮਾਂ ਪੈ ਹੀ ਜਾਣੀਆਂ। ਅੱਜ ਸਾਗ ਵੀ ਬਣਾਉਣਾ ਆਣ ਕੇ, ਤੁਹਾਨੂੰ ਸਾਗ ਦੇ ਕਲਿੱਪ ਨਾਲ ਐਡ ਕਰਾਂਗੇ। ਤੇ ਜੇ ਪਾਲਕ ਲਿਆਉਣ ਵਾਲੀ ਆ ਧਾਰੀ ਵੱਲੋਂ ਜਾ ਕੇ ਉੱਥੋਂ, ਤੇ ਫਿਰ ਲਿਆ ਕੇ ਤੇ ਫਿਰ ਸਾਗ ਬਣਾਵਾਂਗੇ। ਤੇ ਰੁੱਸੀ ਆ, ਮੂੰਹ ਤੇ ਇੱਧਰ ਨੂੰ ਕਰ ਲਾ, ਜਲਦੀ ਕਰ। ਅਸੀਂ ਆਏ ਜੀ ਗੁਰ ਸਾਹਿਬ ਗੁਰਦੁਆਰੇ, ਅਸੀਂ ਜਾਣਾ ਨਾਗੀਵਾਂ ਸਾਹਿਬ ਤੇ ਇੱਥੇ ਅਸੀਂ ਤੇਲ ਪਵਾਉਣ ਆਏ, ਉੱਧਰੋਂ ਦੀ ਜਾਣਾ ਤੇ। ਅਸੀਂ ਆ ਗਏ ਆ ਜੀ ਨਾਗੀਵਾਂ ਸਾਹਿਬ ਤੇ ਬਹੁਤ ਸੰਗਤ ਹੈ ਇੱਥੇ, ਬਹੁਤ ਸੰਗਤ ਆ। ਤੇ ਉਧਰ ਫੋਨ ਵੀ ਆ ਗਿਆ ਮੰਮੀ ਦਾ। ਜਾਣ ਦੇ ਜੀ ਨਾਗੀਵਾਂ ਸਾਹਿਬ, ਸੰਗਤ ਬੜੀ ਇੱਥੇ। ਹੈਲੋ, ਹਾਂ ਹੋਰ ਵਾਹ ਵਧੀਆ ਵਧੀਆ। ਅਸੀਂ ਆਏ ਆ ਜੀ ਨਾਗੀਵਾਂ ਸਾਹਿਬ ਗੁਰਦੁਆਰਾ ਮੱਥਾ ਟੇਕਣ ਤੇ ਸੰਗਤ ਅੱਜ ਬੜੀ ਆ, ਬਹੁਤ ਸੰਗਤ ਆ ਅੱਜ, ਮੇਲਾ ਲੱਗਾ ਹੋਇਆ ਪੂਰਾ। ਤੇ
ਅਸੀਂ ਅੱਜ ਸ਼ੋਪਿੰਗ ਕਰਕੇ ਵੀ ਜਾਵਾਂਗੇ।
ਸ਼ੋਪਿੰਗ ਕਰਨੀ, ਰੋਹ ਪੀਣੀ ਆ, ਪਹਿਲਾਂ ਤੇ ਮੱਥਾ ਟੇਕੀਏ ਨਾ, ਮੱਥਾ ਟੇਕ ਕੇ ਤੇ ਫੇਰ ਵੇਖਦੇ। ਬੜੀ ਸ ਦੁਕਾਨਾਂ ਲੱਗੀਆਂ, ਖੂਬ ਦੁਕਾਨਾਂ, ਖੂਬ ਵਧੀਆ ਵਧੀਆ ਦੁਕਾਨਾਂ ਲੱਗੀਆਂ, ਮੇਲਾ ਬੜਾ ਅੱਜ। ਪਤਾ ਨੀ ਆਹ ਰੁਮਾਲ ਲੱਗੇ, ਰੁਮਾਲ ਲੈਣਾ ਯਾਰ ਆ ਜਿਹੜਾ ਬਲੈਕ।
ਹੁਣੇ ਲੈਣਾ?
ਨਹੀਂ, ਆਣ ਕੇ ਲਵਾਂਗੇ। ਹੂੰ ਕੀ ਲੈਣਾ? ਕੜਾ ਲੈ ਲਾਂਗੇ, ਰੁਕ ਜਾ। ਮੱਥਾ ਟੇਕਣ ਲੱਗੇ ਆ ਨਾਗੀ। ਆਹੋ ਆ ਜਾਣਾ। ਅਸੀਂ ਜਾਣ ਡੇ ਆ ਜੀ ਮੱਥਾ ਟੇਕਣ ਵਾਸਤੇ। ਮੱਥਾ ਟੇਕ ਕੇ ਇੱਧਰ ਰੇਹੜੀ ਦੀ ਦੁਕਾਨਾਂ ਲੱਗੀਆਂ, ਦੁਕਾਨਾਂ ਬੜੀਆਂ। ਹੂੰ ਕੀ ਹੋਇਆ? ਘਿਓ ਲੈਣਾ ਆ, ਉਹ ਥੱਕੋਂ ਲੈਨੇ ਆ, ਘਿਓ ਲੈਣਾ ਆ। ਲਓ ਜੀ, ਦੁਕਾਨਾਂ ਬੜੀ ਬੜੀ ਵਧੀਆ ਲੱਗੀਆਂ, ਸ਼ੋਪਿੰਗ ਕਰਾਂਗੇ ਠਹਿਰ ਕੇ। ਇੱਧਰ ਦੁਕਾਨਾਂ, ਇੱਧਰ ਉਹ ਲਿਆ ਬਾਬਾ। ਖਲੋ ਜਾ, ਹੌਸਲਾ ਕਰ ਲੈ, ਮੈਂ ਤੈਨੂੰ ਸਭ ਕੁਝ ਖਵਾਵਾਂਗਾ।
ਚੜਾਉਂਦੇ ਆ।
ਇਹ ਮੇਲਾ ਪੂਰਾ ਨਾਗੀ ਨਾਗੀ।
ਪਹਿਲਾਂ ਉਹ ਲਈਏ ਘਿਓ, ਚਲੋ ਜਾ ਹੁਣ ਘਿਓ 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 ਲੈਣਾ ਘਿਓ। ਇੱਕ ਮਿੰਟ ਰੁਕ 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 ਰੁਕ, ਲੈਨੇ ਆ ਜੀ ਲੈਨੇ। ਨਾਲ ਖਾਣੇ ਪਕੌੜੇ ਤੇ ਕੀ ਕਿਹੜਾ ਲੈਣਾ ਹੈ?
ਜਿਹੜਾ ਮਰਜ਼ੀ ਤੇ ਲੱਡੂ
ਲੱਡੂ ਹੋਣਗੇ। ਉਹ ਮੋਤੀਚੂਰ ਦੇ ਲੱਡੂ ਦਾ ਕੀ ਰੇਟ ਜੇ?
ਕਿਹੜੇ ਪੀਲੇ ਕਰਨੇ ਇਹ ਵਾਲੇ?
ਹਾਂਜੀ।
ਉਹ ਇੱਕ ਸੌ ਸੱਠ ਹੈ, ਡੇਢ ਸੌ।
ਉਹ ਇੱਕ ਸੌ ਸੱਠ ਹੈ, ਡੇਢ ਸੌ। ਚਲੋ ਦੇ ਦਿਓ ਫਿਰ, ਉਹ ਦੇ ਦਿਓ ਇੱਕ ਸੌ ਸੱਠ ਵਾਲੇ ਦੇ ਦਿਓ। ਕੋਈ ਗੱਲ ਨਹੀਂ। ਅਸੀਂ ਲੈ ਲਿਆ ਡੱਬਾ, ਡੱਬਾ ਲੈ ਲਿਆ ਨਾਲ ਹੁਣ ਚੱਲੇ ਆ ਜੀ ਮੱਥਾ ਟੇਕਣ ਵਾਸਤੇ ਗੁਰਦੁਆਰੇ ਨਾਗੀਵਾਨ ਸਾਹਿਬ। ਇੱਧਰ ਆਇਆ। ਵਧੀਆ ਵਧੀਆ ਮਠਿਆਈ ਦੇ ਡੱਬੇ। ਇੱਧਰ ਮੇਲਾ ਲੱਗਾ ਹੈ ਪੂਰਾ ਪੂਰਾ ਗੁਰਦੁਆਰਾ ਨਾਗੀ। ਪਤਾ ਮੈਨੂੰ ਅਸੀਂ ਜਾਣ ਡਏ ਜੀ ਮੱਥਾ ਟੇਕਣ ਵਾਸਤੇ ਤੇ ਤਿਆਰ ਆ। ਮੱਥਾ ਟੇਕ ਕੇ ਫਿਰ ਤੁਹਾਨੂੰ ਮਿਲਦੇ ਆ। ਬੜੀ ਸੰਗਤ ਆ ਜੀ। ਚੁੱਪ ਕਰ, ਬੜੀ ਸੰਗਤ ਹੈ। ਚੁੱਪ ਕਰ। ਦੁਨੀਆ ਸਾਰੀ ਨਾਗੀਵਾਨ ਸਾਹਿਬ ਜੀ ਬੜੀ ਸੰਗਤ ਅੱਜ ਐਤਵਾਰ ਹੈ ਨਾ, ਅੱਜ ਮੱਥਾ ਟੇਕਣ। ਇੱਧਰ ਆ, ਪਹਿਲਾਂ ਇਸ਼ਨਾਨ ਪੰਜ ਇਸ਼ਨਾਨ ਕਰ ਲਈਏ ਨਾ, ਪੰਜ ਇਸ਼ਨਾਨ ਕਰ ਲਈਏ ਉੱਥੋਂ ਫੇਰ ਚੱਲਾਂਗੇ। ਬੜੀ ਸੰਗਤ ਹੈ ਜੀ ਗੁਰਦੁਆਰਾ ਨਾਗੀਵਾਨ ਸਾਹਿਬ। ਉਹ ਮੱਥੇ ਟੇਕਣ ਵਾਲੇ ਭੀੜ ਹੀ ਬੜੀ ਹੈ। ਉਹ ਪੰਜ ਇਸ਼ਨਾਨਾ ਕਰੀਦਾ ਇਸ਼ਨਾਨ ਇੱਥੇ ਗੁਰਦੁਆਰੇ ਚੋਂ। ਜਾ ਕਰਕੇ ਆ, ਚੱਲ ਧਿਆਨ ਨਾਲ ਕਰਕੇ ਆ, ਜਾ ਜਾ। ਸੰਗਤ ਵੇਖੋ ਜੀ, ਬਹੁਤ ਜ਼ਿਆਦਾ ਸੰਗਤ ਹੈ ਅੱਜ। ਮੱਥਾ ਟੇਕਣ ਲੱਗਿਆ ਬੜੀ ਭੀੜ ਹੈ ਤੇ ਬਹੁਤ ਸੰਗਤ ਅੱਜ। ਥੱਲਿਓਂ ਪੰਜ ਇਸ਼ਨਾਨਾ ਕਰ, ਥੱਲੇ ਉਧਰ ਨੂੰ ਉਧਰ ਨੂੰ ਰੱਖ, ਉਧਰ ਨੂੰ ਗੱਲਾਂ ਵਾਲੀ ਬਸ ਬਣਾ ਕੇ ਰੱਖ। ਨਾਗੀਵਾਨ ਸਾਹਿਬ। ਬਾਬਾ ਜੀ ਦੇ ਮੱਥਾ ਟੇਕਣ ਆਏ ਆ ਅੱਜ ਸੱਤਾਂ ਅੱਠਾਂ ਮਹੀਨਿਆਂ ਬਾਅਦ।
ਟਾਈਮ ਹੋ ਗਿਆ ਆ ਸਵਾ ਦੋ। ਸ਼ੇਸ਼ ਨਾਗਾਂ ਦੀ ਜਗ੍ਹਾ ਏ, ਸਾਰੀਆਂ ਸੁੱਖਣਾ ਪੂਰੀਆਂ ਹੁੰਦੀਆਂ ਇੱਥੇ ਆਈਏ। ਤੇ ਸੰਗਤ ਬੜੀ ਅੱਜ ਤੇ ਅੱਜ ਤੇ ਬਹੁਤ ਜ਼ਿਆਦਾ ਵੀ ਸੰਗਤ ਅੱਜ ਮੱਥਾ ਟੇਕਣਾ ਆ ਵਾ, ਟਾਈਮ ਲੱਗ ਜਾਣਾ। ਦਰਬਾਰ ਤੇ ਮੱਥਾ ਟੇਕਣਾ ਸਾਰੇ ਜਣੇ।
ਅੰਦਰ ਵੇਖ ਲਿਆ ਮੈਂ ਸੈਕਿੰਡ ਹਨਾ, ਮੈਂ ਚੱਲਿਆ ਮੈਂ ਬੰਦ ਕਰ।
ਹੂੰ ਚ ਪਾਤਸ਼ਾਹ ਬਹੁਤ ਜ਼ਹਿਰੇ ਬਾਬਾ ਜੀ, ਸਾਰੀ ਮਨੋਕਾਮਨਾ ਪੂਰੀਆਂ ਕਰਦੇ ਸਾਡੀਆਂ। ਬਹੁਤ ਸੰਗਤ ਆ ਜੀ, ਬਹੁਤ ਸੰਗਤ ਅੱਜ, ਬੜੀ ਸੰਗਤ ਬਾਬਾ ਜੀ ਦੇ ਡੇਰੇ। ਬੜੀ ਸੰਗਤ ਅੱਜ ਤੇ ਬਹੁਤ ਭੀੜ ਆ ਬਾਬਾ ਜੀ ਦੇ ਡੇਰੇ ਤੇ। ਢਾਈ ਵੱਜ ਗਏ ਆ ਤੇ ਅਸੀਂ ਹੁਣ ਪ੍ਰਸ਼ਾਦਾ ਜਾਂ ਚਾਹ ਪੀਣ ਆ ਗਈ। ਮੱਥਾ ਟੇਕ ਆ ਗਈ ਆ। ਉਹ ਉੱਥੇ ਮੱਥਾ ਟੇਕ ਕੇ ਨਹੀਂ ਆਈ, ਉਹ ਜਿੱਥੇ ਸ਼ੇਸ਼ਨਾਗ ਸਾਰੇ ਨਾ ਇੱਥੇ ਰੱਖ ਜਾ ਮੱਥਾ ਟੇਕ ਕੇ ਆ। ਉਹ ਸਾਹਮਣੇ ਉਹ ਵੇ,
ਪੈਸਾ ਤੇ ਮੈਂ ਉੱਥੇ ਚੜਾਈ।
ਤੁਸੀਂ ਉੱਦਾਂ ਹੀ ਮੱਥਾ ਟੇਕ ਕੇ ਆ, ਕੋਈ ਗੱਲ ਨਹੀਂ। ਇੱਥੇ ਟੇਕ ਮੈਂ ਜਿਹੜਾ ਆਏ ਉਦੋਂ ਮੱਥਾ ਟੇਕਣ ਗਈ ਆ। ਆ ਟੇਕ ਕੇ ਆ ਮੱਥਾ ਉੱਥੇ, ਸਾਰੀ ਮਨੋਕਾਮਨਾ ਪੂਰੀਆਂ ਹੋ ਗਈਆਂ ਬਾਬਾ ਜੀ ਦੇ। ਅਸੀਂ ਹੁਣ ਜਾਵਾਂਗੇ, ਚਾਹ ਪੀਵਾਂਗੇ ਜਾਂ ਪ੍ਰਸ਼ਾਦਾ ਛਕਾਂਗੇ। ਬਹੁਤ ਸੰਗਤ ਆ ਤੇ ਚੱਲੀਏ। ਆ ਫੜ
ਉੱਧਰ ਦੀ ਜਾਣਾ। ਲੱਗ ਗਿਆ ਭੋਗ। ਹੁਣ ਇਹਦਾ ਕੀ ਕਰਨਾ? ਇਹਨੂੰ ਕਰਨਾ ਲੈ ਕੇ ਜਾਣਾ ਨਾਲ।
ਪ੍ਰਸ਼ਾਦ ਨੂੰ ਰੱਖ, ਹਾਂ ਨਾਲ ਲੈ ਕੇ ਜਾਣਾ ਗਾ। ਵਾਹਿਗੁਰੂ ਸੱਚੇ ਪਾਤਸ਼ਾਹ। ਦੇਖ ਲੈ ਦੇਖ ਲੈ। ਚੱਲ ਗੁਰੂ ਘਰ ਮੱਥਾ ਟੇਕ ਕੇ ਪੀਵਾਂਗੇ ਚਾਹ ਜਾਂ ਪ੍ਰਸ਼ਾਦਾ ਛਕਾਂਗੇ। ਹੈਂ ਪ੍ਰਸ਼ਾਦਾ ਕਿਉਂ ਨਹੀਂ? ਆ ਫਲੈਸ਼ ਲਾਈਟ ਆਪੇ ਜਗ ਜਾਂਦੀ ਹੈ।
ਨਹੀਂ ਬੰਦ ਕਰ।
ਤਾਂ ਮੈਂ ਇਸ਼ਨਾਨ ਇਸ਼ਨਾਨ ਕੀਤਾ ਕਿੱਥੇ ਆ?
ਇੱਥੇ ਮੈਂ ਇਸ਼ਨਾਨ ਕੀਤਾ ਸੀ ਉਹ ਉੱਥੇ।
ਹਾਂ,
ਹਾਂ ਚਲ ਆ।
ਕੀ ਲਗਾਈ ਡੁਬਕੀ?
ਹੈਂ ਕੀ ਲਾਈ? ਇਸ਼ਨਾਨ ਕੀਤਾ ਸੀ, ਇਸ਼ਨਾਨ। ਆ ਗਈ ਆ ਜੀ ਗੋਭੀ ਦੀ ਸਬਜ਼ੀ ਦੇ ਨਾਲ ਪ੍ਰਸ਼ਾਦਾ। ਇੱਧਰ ਵੀ ਆ ਗਿਆ ਗੋਭੀ ਦੇ ਨਾਲ ਪ੍ਰਸ਼ਾਦਾ। ਤੇ ਹੁਣ ਖਾਂਦੇ ਆ ਪ੍ਰਸ਼ਾਦਾ। ਅਸੀਂ ਜੀ ਵੇਖਦੇ ਆ ਚਾਹ ਦਾ ਲੰਗਰ, ਕਿਤੇ ਚਾਹ ਮਿਲਦੀ ਤਾਂ ਫਿਰ ਪੀਂਦੇ ਆ ਜੀ। ਤੇ ਮੇਰੇ ਹਿਸਾਬ ਨਾਲ ਚਾਹ ਦਾ ਲੰਗਰ ਹੈਗਾ ਜਾਪਦਾ ਕਿ ਨਹੀਂ ਹੈਗਾ ਜੀ, ਨਾ ਜੀ ਲੰਗਰ ਨਹੀਂ ਹੈਗਾ ਚਾਹ ਦਾ। ਖੀਰ ਚੱਲਣ ਡਈ ਆ ਇੱਧਰ, ਸੰਗਤ ਬੜੀ, ਲੰਗਰ ਹਾਲ ਨਵਾਂ ਬਣਿਆ ਹੁਣ, ਸੰਗਤ ਬਹੁਤ ਜ਼ਿਆਦਾ। ਹੂੰ ਕੀ ਹੋਇਆ? ਇਹ ਸੰਗਤ ਦੀਆਂ ਇਹ ਬਹੁਤ ਵੱਡਾ ਗੁਰਦੁਆਰਾ ਜੀ ਵੇਖੋ। ਸੰਗਤ ਦੀ ਪ੍ਰਸ਼ਾਦਾ ਛਕਣ ਦੀ ਸਾਰੇ, ਪ੍ਰਸ਼ਾਦਾ ਛਕਣ ਦੀ ਸੰਗਤ ਸਾਰੀ। ਇੱਧਰ ਅਸੀਂ ਚੱਲੇ ਆ ਚਾਹ ਦਾ ਲੰਗਰ ਜੇ ਵੇਖਦੇ ਹੈਗਾ ਕਿ ਨਹੀਂ ਹੈਗਾ ਚਾਹ ਦਾ ਲੰਗਰ। ਪੀਵਾਂਗੇ ਹੁਣ ਚਾਹ ਦਾ ਲੰਗਰ। ਸਾਨੂੰ ਮਿਲ ਗਈ ਆ ਜੀ ਚਾਹ, ਪਾਪਾ ਜੀ ਲਿਆਉਂਦੇ ਆ ਬਾਬਾ ਜੀ। ਯਾਰ ਖਲੋਇਆ ਐਵੇਂ ਨਹੀਂ ਯਾਰ, ਕਿੱਦਾਂ ਤੂੰ ਬਾਟੇ
ਲੋੜ ਨਹੀਂ।
ਦੇਈ ਮੇਰਾ ਵੀਰ ਇੱਕ ਬਾਟਾ ਯਾਰ, ਫੜ ਇੱਕ ਹੋਰ ਦੇਈ ਮੇਰਾ ਵੀਰ ਬਾਟਾ। ਬਾਬਾ ਜੀ ਇੱਕ ਬਾਟਾ ਦਿਓ। ਹਾਂ ਇੱਕ ਦੇਈ ਹੋਰ। ਆ ਜਾ ਹੁਣ ਆ ਜਾ। ਬਾਬਾ ਜੀ ਚਾਹ ਦਾ ਲੰਗਰ ਸਟਾਰਟ ਹੋਣ ਲੱਗਾ ਆ। ਚਾਹ ਪੀ ਕੇ ਤੇ ਫਿਰ ਟਾਈਮ ਬੜਾ ਹੋ ਗਿਆ, ਚੱਲੀਏ ਘਰ ਨੂੰ। ਉਹ ਬਾਬਾ ਜੀ ਆਉਣ ਲੱਗੇ ਆ। ਉਹ ਬੜੀ ਸੰਗਤ ਆ ਅੱਜ ਤੇ ਮੇਲਾ ਲੱਗਾ ਪੂਰਾ, ਐਤਵਾਰ ਸੰਗਤ ਬੜੀ ਹੁੰਦੀ ਆ। ਕੀ ਹੋਇਆ ਤੈਨੂੰ? ਉਹ ਵੀ ਚਾਹ ਵਾਲਾ ਬਾਬਾ ਹੈ,
ਮੈਂ ਵੀ ਉਹੀ ਕਹਿਣ ਦੀ
ਤੂੰ ਮੇਰੇ ਨਾਲ ਹੀ ਤੁਰੀ ਫਿਰ, ਚਾਹ ਤੇ ਪੀਏ। ਇੱਕੋ ਹੀ ਕੇਤਲੀ ਬਾਬਾ ਜੀ ਕੋ।
ਮੈਂ ਤਾਂ ਹੀ ਕਿਹਾ ਪਵਾ।
ਅੱਗੇ ਜਾ ਕੇ ਆ ਲਿਆ ਉਹ।
ਓ ਆਇਆ, ਉਹ ਉਧਰ ਆਇਆ, ਉਧਰ ਅੱਗੇ ਆ ਜਾ ਅੱਗੇ। ਬੜੀ ਸੰਗਤ ਅੱਜ ਹੈ ਵਿੱਚ। ਆ ਗਈ ਜੀ ਚਾਹ, ਹੋਰ ਪਾ ਦੇ ਪਾ ਦੇ। ਚਲੋ ਜੀ, ਅਸੀਂ ਤੇ ਪੀਵਾਂਗੇ ਚਾਹ। ਸੰਗਤ ਸਾਰੀ ਚਾਹ ਪੀਣ ਦੀ, ਇੱਧਰ ਵੀ ਇੱਧਰ ਵੀ ਸਾਰੀ ਸੰਗਤ ਚਾਹ ਪੀਣ ਸਾਰੇ ਥਾਂ। ਵੇਖੋ ਜੀ ਸੰਗਤ ਬਾਬਾ ਜੀ ਦੇ ਅੱਜ ਬਹੁਤ ਸੰਗਤ ਹੈ ਤੇ ਸਾਨੂੰ ਵੀ ਬਹੁਤ ਟਾਈਮ ਲੱਗਾ ਆ। ਬਹੁਤ ਸੰਗਤ ਆ ਜੀ, ਬੜੀ ਸੰਗਤ ਆ ਬਾਬਾ ਜੀ ਦੇ ਦਰਸ਼ਨ ਕਰਨ। ਐਤਵਾਰ ਦੇ ਐਤਵਾਰ ਤੇ ਮੇਲਾ ਹੀ ਲੱਗਦਾ ਨਾ ਬਾਬਾ ਜੀ ਦੇ ਜਗ੍ਹਾ ਤੇ। ਇੱਧਰ ਚਾਹ ਦੀ ਸੇਵਾ ਚੱਲਣ ਦੀ, ਇੱਧਰ ਹੁਣ ਚੱਲੇ ਅਸੀਂ ਘਰ ਨੂੰ, ਟਾਈਮ ਬੜਾ ਹੋ ਗਿਆ ਜੇ। ਇੱਧਰ ਚੱਲਣ ਦੀ ਚਾਹ ਦੀ ਸੇਵਾ, ਉੱਧਰ ਲੰਗਰ ਦੀ ਸੇਵਾ ਆ। ਤੇ ਕਰ ਲਓ ਬਲੌਗ ਨੂੰ ਸਬਸਕ੍ਰਾਈਬ ਰਾਣਾ ਸਿਮਰ ਬਲੌਗ ਵੇਖਣ ਵਾਸਤੇ। ਤੇ ਮੇਰੇ ਭਰਾ ਬਲੌਗ ਵੇਖ ਤੇ ਜਾਇਆ ਨਾ ਕਰੋ, ਸਬਸਕ੍ਰਾਈਬ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਦੱਸਿਆ ਕਰੋ ਕਿੱਥੋਂ ਬੋਲਦੇ ਤੇ ਕਿੱਥੋਂ ਨਾ ਕੀ ਆ ਦੇਖਦੇ ਜੇ, ਤੇ ਆਪਣੇ ਆਪਣੇ ਕਮੈਂਟ ਕਰਕੇ ਦੱਸਿਓ ਮੇਰੇ ਵੀਰ ਭਰਾ ਸਾਰੇ ਜਾਣੇ। ਆ ਜੇ ਬਾਜ਼ਾਰ ਲੱਗਾ ਇੱਧਰ ਤੇ ਬਾਜ਼ਾਰ ਦੇ ਵਿੱਚ ਬੜੀ ਰੌਣਕ ਸੀ। ਟਿੱਕੀਆਂ ਕੀ ਕਰਨਾ?
ਪਜਾਮਾ ਚੱਕ।
ਹਾਂ ਬਾਬਾ ਜੀ ਬੈਠੇ ਆ ਜਾ
ਦੇ ਦੋ ਦੇ ਦੋ।
ਜਿਹੜੇ ਆ ਮੈਂ
ਰੋਟੀ ਨਾਲ ਖਾਂਦੇ
ਹੂੰ ਲੈ ਬਾਬਾ ਜੀ ਬਾਜ਼ਾਰ ਤੇ ਬੜਾ ਆ। ਕੀ ਲੈਣਾ ਮੈਨੂੰ ਸਮਝ ਨਹੀਂ ਤੇਰੀ ਆਉਂਦੀ ਐਵੇਂ ਡਈ ਯਾਰ। ਓਏ ਇਹ ਨੀ ਕੱਖ ਨਹੀਂ ਲੈਣਾ ਇਹਦੇ ਵਿੱਚ।
ਇੱਕ ਲਿਪਸਟਿਕ ਇਹ ਜਾਂ ਵਾਲੀ
ਕਿਹੜੀ ਇਹ ਕੁੜੀਆਂ ਦਾ ਇਹੋ ਤੇ ਹੁੰਦਾ ਆ, ਇਹਨਾਂ ਨੂੰ ਆਹ ਲਿਆ ਦੋ ਤੇ ਆਹ ਲਿਆ ਦੋ। ਉੱਧਰ ਜਗ੍ਹਾ ਮੇਲਾ ਥੋੜਾ ਜਿਹਾ ਡਾਊਨ ਹੋ ਗਿਆ ਆ, ਚਲੇ ਗਏ ਆ ਸੰਗਤ, ਪਰ ਅੰਦਰ ਬੜੀ ਮੱਥਾ ਟੇਕਣ ਲੱਗਿਆ, ਬਹੁਤ ਸੰਗਤ ਅੰਦਰ।
ਬੰਦ ਕਰੋ ਦੋ ਮਿੰਟ, ਫਿਰ ਦਿਖਾਨੀ।
ਟੈਡੀ ਬੇਅਰ ਦਾ ਬਸ ਇਹੋ ਹੀ ਆ, ਲਿਪਸਟਿਕ ਲੈ ਲਾ ਤੇ ਉਹ ਲੈ ਲਾ ਬਸ, ਹੋਰ ਕੰਮ ਕੁਮ ਹੈ ਨਹੀਂ ਇਹਨੂੰ ਕੋਈ ਵੀ। ਪਸੰਦ ਨਹੀਂ ਆਉਂਦੀ ਇਹਨੂੰ ਕਿਹੜੀ ਆ ਕਿਹੜੀ ਨਹੀਂ ਕਿਹੜੀ ਨਹੀਂ। ਚੱਲ ਕਿਹੜੀ ਆ ਇਹ ਕਦੀ ਕੁਝ ਕਦੀ ਕੁਝ, ਘਰ ਇੰਨੀਆਂ ਪਈਆਂ ਫੇਰ ਨਹੀਂ ਲੈਂਦੀ।
ਸੋਨੇ ਦੀ ਅੰਗੂਠੀ ਲੈ ਦੋ।
ਸਾਹ ਲਿਆ ਦਿੰਦੇ। ਅਸੀਂ ਜਾਣ ਡੇ ਹੁਣ ਘਰ ਨੂੰ, ਤੇ ਜੋ ਕੁ ਲੈਣਾ ਲੈ ਲਿਆ, ਸ਼ੋਪਿੰਗ ਸ਼ੂਪਿੰਗ ਕਰ ਲਈ ਇਹਨੇ। ਹੁਣ ਅਸੀਂ ਘਰ ਨੂੰ ਜਾਵਾਂਗੇ। ਇੱਧਰ ਸੰਗਤ ਵੀ ਚੱਲ ਗਈ ਏ। ਪਰਸ ਵੇਖੋ ਕਿਹੜੇ ਕਿਹੜੇ ਸੋਹਣੇ। ਨਾ ਮੈਂ ਨਹੀਂ ਕੁਝ ਲੈਣਾ ਯਾਰ, ਨਾ ਨਾ ਨਾ। ਅਸੀਂ ਟੇਕ ਲਿਆ ਜੇ ਮੱਥਾ ਤੇ ਹੁਣ ਚੱਲੇ ਆ ਅਸੀਂ ਘਰ, ਤੇ ਘਰੇ ਜਾ ਕੇ ਤੁਹਾਨੂੰ ਮਿਲਨੇ ਆ ਜੀ। ਅਸੀਂ ਜਾ ਨਾਗੀਆਣਾ ਸਾਹਿਬ ਇੱਧਰ ਆ। ਅਸੀਂ ਆ ਗਏ ਨਾਗੀਵਾਲ ਸਾਹਿਬ ਤੋਂ ਤੇ ਆਣ ਕੇ ਅਸੀਂ ਮੁੜ ਕੇ ਕੰਮ ਕੁਮ ਕਰਦੇ ਰਹੇ, ਤੇ ਹੁਣ ਅਸੀਂ ਕਰਦੇ ਹਾਂ ਬਲੌਗ the and. ਤੇ ਮੇਰੇ ਸਾਰੇ ਵੀਰ ਭਰਾ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਰਾਣਾ ਸਿਮਰ ਬਲੌਗ ਵੇਖਣ ਵਾਸਤੇ, ਤੇ ਕਮੈਂਟ ਕਰਕੇ ਦੱਸਿਆ ਕਰੋ ਮੇਰੇ ਵੀਰ ਭਰਾ ਭੈਣਾਂ ਸਾਰੀਆਂ ਵੀ ਕਿੱਥੋਂ ਕਿੱਥੋਂ ਵੇਖਦੇ ਜੇ, ਤੇ ਮੇਰੇ ਭਰਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਸਰ।